ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਹੜ੍ਹ ਪ੍ਰਭਾਵਿਤ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਨੂੰ ਲੈ ਕੇ ਪਹੁੰਚੇ ਹਾਂ ਪਠਾਨਕੋਟ ਦੇ ਹਲਕਾ ਪੋਆ ਦਾ ਜਿਹੜਾ ਅੱਡਾ ਕੋਹਲੀਆਂ ਹੈਗਾ, ਉਹਦੇ ਬੈਕ ਸਾਈਡ ਰਾਵੀ ਦਰਿਆ ਦੇ ਕਿਨਾਰੇ। ਤਸਵੀਰਾਂ ਦਿਖਾਵਾਂਗੇ। ਗੁੱਜਰ ਪਰਿਵਾਰ ਹੈਗੇ ਨੇ, ਕਹਿੰਦੇ 35 ਤੋਂ ਲੈ ਕੇ 40 ਪਰਿਵਾਰ ਸੀਗੇ ਇਸ ਏਰੀਏ 'ਚ ਰਹਿੰਦੇ ਸੀਗੇ, ਜਿਨ੍ਹਾਂ ਦੇ ਆਪਣੀ ਹੀ ਮਤਲਬ ਜ਼ਮੀਨ ਤੇ ਘਰ ਬਣੇ ਹੋਏ ਸੀਗੇ। ਘਰਾਂ ਦੀਆਂ ਤਸਵੀਰਾਂ ਪਹਿਲੇ ਤੁਹਾਨੂੰ ਦਿਖਾਵਾਂਗੇ। ਕਹਿੰਦੇ ਨੇ ਹੜ੍ਹ ਦੇ ਨਾਲ ਸਭ ਤੋਂ ਵੱਡਾ ਨੁਕਸਾਨ ਇਹਨਾਂ ਦਾ ਵੀ ਹੋਇਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਨਾਲ ਦੀ ਸਕਰੀਨ ਤੇ ਵੀ ਦਿਖਾ ਰਹੇ ਹਾਂ ਜਿਹੜੀ ਪਿੱਛੇ ਦਿਖਾਈਆਂ, ਤੇ ਹੋਰ ਜਿਹੜੀਆਂ ਲਾਈਵ ਵੀ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਇਹਨਾਂ ਦੇ ਹਾਲਾਤ, ਕੀ ਹਾਲਾਤ ਬਣੇ ਨੇ ਇਹਨਾਂ ਪਰਿਵਾਰਾਂ ਦੇ, ਕੁਛ ਨਹੀਂ ਰਿਹਾ। ਕਹਿੰਦੇ ਨੇ ਬੁਰੀ ਤਰ੍ਹਾਂ ਜਿਹੜਾ ਇਹਨਾਂ ਦਾ ਨੁਕਸਾਨ ਜਿਹੜਾ ਹੋਇਆ, ਚਾਹੇ ਡੰਗਰਾਂ ਦਾ ਹੋਵੇ, ਚਾਹੇ ਪਸ਼ੂਆਂ ਉਹਦਾ ਜਾਨੀ ਮਾਨੀ ਨੁਕਸਾਨ, ਕਹਿਣ ਦਾ ਭਾਵ ਆ, ਉਹ ਵੀ ਹੋਇਆ। ਚਾਰ ਜੀਅ ਸੀਗੇ ਕਹਿੰਦੇ, ਉਹ ਵੀ ਰੁੜ੍ਹ ਗਏ ਨੇ, ਜਿਨ੍ਹਾਂ ਦੇ ਵਿੱਚ ਤਿੰਨ ਬੱਚੇ ਸੀਗੇ, ਇੱਕ ਮਾਈ ਸੀਗੀ, ਜਿਨ੍ਹਾਂ ਦੇ ਵਿੱਚੋਂ ਮਾਈ ਦੀ ਜਿਹੜੀ ਲਾਸ਼ ਹੈ ਤੇ ਇੱਕ ਬੱਚੀ ਦੀ ਲਾਸ਼ ਮਿਲ ਚੁੱਕੀ ਹੈ। ਦੋ ਬੱਚੇ ਸੀਗੇ, ਉਹਨਾਂ ਦੀ ਲਾਸ਼ ਨਹੀਂ ਮਿਲੀ। ਤਸਵੀਰਾਂ ਦਿਖਾ ਰਹੇ, ਰਾਵੀ ਦਰਿਆ ਇਸ ਤੋਂ ਕਾਫੀ ਪਿੱਛੇ ਸੀਗਾ। ਰਾਵੀ ਦਰਿਆ ਇਹਨਾਂ ਦੇ ਘਰਾਂ ਤੋਂ ਕਾਫੀ ਦੂਰ ਸੀਗਾ ਰਾਵੀ ਦਰਿਆ, ਲੇਕਿਨ ਹੁਣ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਇਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਰਾਵੀ ਦਰਿਆ ਵਗ ਰਿਹਾ ਹੈ। ਹਾਲਾਤ ਬਹੁਤ ਹੀ ਮਾੜੇ ਨੇ ਇਹਨਾਂ ਪਰਿਵਾਰਾਂ ਦੇ। ਇਸ ਤੋਂ ਪਿੱਛੇ ਕਾਫੀ ਡੇਰੇ ਸੀਗੇ, ਉਹ ਵੀ ਬੁਰੀ ਤਰ੍ਹਾਂ ਨਾਲ ਜਿਹੜੇ ਆ ਨਸ਼ਟ ਹੋ ਗਏ ਨੇ, ਰੁੜ੍ਹ ਗਏ ਨੇ। ਇਹ ਲੋਕ ਜਿਹੜੇ ਆ ਕਹਿ ਸਕਦੇ ਹਾਂ ਧੂਸੀ ਦੇ ਜਾ ਕੇ ਰਾਤਾਂ ਕੱਟ ਰਹੇ ਨੇ ਟੈਂਟ ਲਾ ਕੇ। ਛੋਟੇ ਛੋਟੇ ਬੱਚੇ ਨੇ, ਕੀਟੂ ਕੰਡੇ ਦੀ ਬਹਾਰ ਆ, ਕਾਫੀ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਦਿਖਾ ਰਹੇ ਹਾਂ, ਦੇਖੋ ਮਕਾਨ ਜਿਹੜਾ ਬੁਰੀ ਤਰ੍ਹਾਂ ਜਿਹੜਾ ਰੁੜ ਚੁੱਕਿਆ, ਕੁਛ ਨਹੀਂ ਨਜ਼ਰ ਆ ਰਿਹਾ, ਢਹਿ ਢੇਰੀ ਹੋ ਚੁੱਕਿਆ। ਦਾਣਾ ਹੋਏ ਮਤਲਬ ਇਹਨਾਂ ਦਾ ਉਹ ਵੀ ਬਰਬਾਦ ਹੋ ਚੁੱਕਾ, ਅੰਦਰ ਲੂੰਗਰ ਚੁੱਕਾ ਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਲੇਕਿਨ ਇਹ ਲੋਕ ਜਿਹੜੇ ਹੈਗੇ ਨੇ ਬਹੁਤ ਹੀ ਇਸ ਵੇਲੇ ਮੁਸ਼ਕਲ ਦੀ ਘੜੀ ਦੇ ਵਿੱਚ ਨੇ, ਕਿਉਂਕਿ ਇਹਨਾਂ ਦੇ ਬੱਚੇ ਲੈ ਕੇ ਜਿਹੜੇ ਆ, ਛੋਟੇ ਛੋਟੇ ਬੱਚੇ ਲੈ ਕੇ ਜਿਹੜਾ ਧੂਸੀ ਦੇ ਉੱਤੇ ਰਹਿਣ ਲਈ ਮਜਬੂਰ ਹੋਏ ਨੇ। ਇਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਜਾਂ ਲੋਕਾਂ ਵੱਲੋਂ, ਸੰਸਥਾਵਾਂ ਵੱਲੋਂ ਜਿਹੜਾ ਰਾਸ਼ਨ ਤੇ ਇਹਨਾਂ ਨੂੰ ਖਾਣ ਵਾਸਤੇ ਦਿੱਤਾ ਜਾ ਰਿਹਾ, ਪਸ਼ੂਆਂ ਵਾਸਤੇ ਵੀ ਚਲੋ ਕਿਤੇ ਨਾ ਕਿਤੇ ਚਾਰਾ ਮਿਲ ਰਿਹਾ, ਲੇਕਿਨ ਕਿੰਨੇ ਕੁ ਦਿਨ ਜਿਹੜੇ ਇਹ ਲੋਕ ਹੈ ਇਸੇ ਤਰ੍ਹਾਂ ਬਾਹਰ ਰਾਤਾਂ ਕੱਟਣਗੇ, ਟੈਂਟਾਂ 'ਚ ਰਹਿਣਗੇ? ਕਿਉਂਕਿ ਨੁਕਸਾਨ ਹੋ ਸਕਦਾ, ਕੋਈ ਕੀੜੇ ਕੰਡਿਆਂ ਦੇ ਵੀ ਬਹਾਰ ਆ, ਜਿਵੇਂ ਕਹਿ ਰਹੇ ਆ, ਕੋਈ ਲੜ ਸਕਦਾ ਕਿਸੇ ਬੱਚੇ ਨੂੰ, ਕਿਸੇ ਸਿਆਣੇ ਨੂੰ, ਕੋਈ ਵੱਡਾ ਨੁਕਸਾਨ ਜਾਨੀ ਫਿਰ ਹੋ ਸਕਦਾ। ਕਹਿੰਦੇ ਨੇ ਵੀ ਸਰਕਾਰ ਨੂੰ ਜਿਹੜਾ ਜਲਦ ਤੋਂ ਜਲਦ ਸਾਡੇ ਇਹਨਾਂ ਘਰਾਂ ਬਾਰੇ ਸੋਚਣਾ ਚਾਹੀਦਾ, ਸਾਨੂੰ ਜਲਦੀ ਕੁਝ ਨਾ ਕੁਝ ਮੁਆਵਜ਼ਾ ਦੇ ਕੇ ਸਾਡੇ ਜਿਹੜੇ ਘਰ ਆ ਇੱਥੇ ਦੁਬਾਰਾ ਤੋਂ ਬਣਨੇ ਚਾਹੀਦੇ ਨੇ। ਗੱਲਬਾਤ ਸੁਣਾਉਂਦੇ ਹਾਂ ਇਹਨਾਂ ਲੋਕਾਂ ਨਾਲ ਕੀਤੀ ਹੋਈ, ਕਿਵੇਂ ਇਹ ਜਿਹੜਾ ਆਪਣਾ ਗੁਜ਼ਾਰਾ ਕਰ ਰਹੇ ਨੇ ਤੇ ਕੀ ਇਹਨਾਂ ਦੀ ਮੰਗ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਬਾਊ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਹਸਨਦੀਨ ਹੈ ਸਰ।
ਅੱਛਾ ਜੀ, ਕਿਹੜੀ ਜਗ੍ਹਾ ਹੈਗੀ ਹੈ?
ਇਹ ਪਿੰਡ ਪੰਮੇ 'ਚ ਪੈਂਦੀ ਹੈ ਜੀ।
ਪਿੱਛੇ ਹੜ੍ਹ ਆਏ ਨੇ?
ਹਾਂਜੀ।
ਤੁਹਾਡੇ ਪਰਿਵਾਰ ਸੀਗੇ ਜਿਹੜੇ ਦਰਿਆ ਦੇ ਕੰਢੇ ਸੀ, ਨੇੜੇ ਸੀਗੇ, ਕਿੰਨੇ ਕੁ ਪਰਿਵਾਰ ਸੀਗੇ ਤੇ ਕੀ ਨੁਕਸਾਨ ਹੋਇਆ?
ਹਾਂਜੀ ਹਾਂਜੀ। ਇਹ ਸਾਡੇ 25 ਘਰ ਸੀ ਸਰ, ਅਤੇ ਨੁਕਸਾਨ ਹੀ ਹੋ ਗਿਆ। ਮਸਜਿਦ ਦੀ ਉਹ ਵੀ ਖਤਮ ਹੋ ਗਈ। ਹੁਣ ਅਸੀਂ ਬਹੁਤ ਮਾੜੇ ਹਾਲ 'ਚ ਰਹਿ ਰਹੇ ਹਾਂ। ਡੰਗਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਘਰਾਂ ਦਾ ਬਰਬਾਦ ਹੋ ਗਿਆ, ਬਹੁਤ ਜ਼ਿਆਦਾ ਮਾੜਾ ਹਾਲ ਹੋ ਰਿਹਾ ਜੀ। ਅਸੀਂ ਇਹ ਕਹਿੰਦਾ ਜੀ ਸਾਨੂੰ ਰਾਸ਼ਨ ਤਾਂ ਮਿਲ ਰਿਹਾ ਹੈ, ਪਰ ਸਾਡੇ ਰਹਿਣ ਦੀ ਬਹੁਤ ਮਾੜੀ ਸੰਭਾਵਨਾ ਹੋ ਰਹੀ ਹੈ। ਸੱਪ ਕੀੜਾ, ਅਸੀਂ ਜੰਗਲ 'ਚ ਹੀ ਇੱਕ ਹਿਸਾਬ ਦੇ ਰਹਿ ਰਹੇ ਹਾਂ। ਅਸੀਂ ਇਹ ਕਹਿੰਦੇ ਸਾਡੇ ਘਰਾਂ ਦਾ ਜਾਂ ਕੋਈ ਸਾਡਾ ਕੋਈ ਬਣਿਆ ਜਾਵੇ ਸਰਕਾਰ ਵੱਲੋਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਅਸੀਂ ਇਹ ਕਹਿੰਦੇ ਹਾਂ ਜੀ ਸਾਡਾ ਵੀ ਸਾਨੂੰ ਹੱਕ ਮਿਲਣਾ ਚਾਹੀਦਾ ਜੀ। ਸਾਡੀ ਫਸਲ ਬਰਬਾਦ ਹੋ ਗਈ, ਕਣਕ ਜੋ ਵੀ ਹੈ, ਬਹੁਤ ਨੁਕਸਾਨ ਹੋ ਰਿਹਾ ਜੀ ਸਰ।
ਕਹਿੰਦੇ ਪਰਿਵਾਰ ਵੀ ਕਈ ਸੀਗੇ ਜਿਹੜੇ,
ਆਹ ਚਾਰ ਜੀ ਚੱਲ ਗਏ ਜੀ ਘਰੋਂ ਜੀ ਸਰ, ਚਾਰ ਜੀ ਖਤਮ ਹੋ ਗਏ ਜਿਹੜੇ ਆਹ ਦੋ ਲੱਭ ਗਏ, ਦੋ ਨਹੀਂ ਲੱਭੇ ਜੀ ਇਸ ਟਾਈਮ ਤੱਕ। ਅਤੇ ਸਾਡੀ ਇਹੋ ਹੀ ਮੰਗ ਹੈ ਜੇ ਸਾਨੂੰ ਵੀ ਕੋਈ ਮਕਾਨ ਮਿਲ ਜਾਣ ਜਾਂ ਸਾਨੂੰ ਕੋਈ ਰਿਹਾਇਸ਼ ਜਾਂ ਕੋਈ ਟਿਕਾਣਾ ਮਿਲ ਜਾਏ ਤਾਂ ਵਧੀਆ ਗੱਲ ਹੈ।
ਇਹ ਜਿਹੜੀ ਜਗ੍ਹਾ ਸੀਗੀ ਇਹ ਆਪਣੀ ਤੁਹਾਡੀ ਸੀ?
ਇਹ ਆਪਣੀ ਮਾਲਕੀ ਹੈ ਸਾਡੀ ਜਗ੍ਹਾ ਸਰ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸਰ ਸ਼ਾਹਦੀਨ ਹੈ ਜੀ।
ਕਿਹੜੀ ਜਗ੍ਹਾ 'ਤੇ ਰਹਿਣ ਵਾਲੇ?
ਅਸੀਂ ਇੱਥੇ ਕੋਲੀਆਂ 'ਚ ਇੱਥੇ ਰਹਿਣ ਵਾਲੇ ਹਾਂ ਜੀ।
ਹੜ੍ਹ ਆਇਆ ਪਿਛਲੇ ਦਿਨੀ, ਕਹਿੰਦੇ ਨੇ ਕਾਫੀ ਤੁਹਾਡੇ ਪਰਿਵਾਰ ਸੀਗੇ ਵੀ ਪ੍ਰਭਾਵਿਤ ਹੋਏ ਨੇ, ਕੀ ਕਹਿਣਾ ਚਾਹੁੰਦੇ, ਕਿੰਨੇ ਪਰਿਵਾਰ ਸੀ ਤੇ ਕੀ ਜਿਹੜੀਆਂ ਮੁਸ਼ਕਲਾਂ ਆਈਆਂ?
ਹਾਂਜੀ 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 ਹਾਂਜੀ। ਸਰ ਇੱਥੇ ਨਾ ਸਾਡੇ 35-40 ਘਰ ਸੀ ਜਿਹੜੇ ਗੁੱਜਰਾਂ ਦੇ ਸੀ, ਵਿੱਚ ਹਿੰਦੂਆਂ ਦੇ ਵਿੱਚ ਹੀ 35-40 ਘਰਾਂ ਦੇ ਵਿੱਚ, ਠੀਕ ਹੈ ਸਰ। ਅਤੇ ਉਹ ਸਾਰੇ ਤਾਂ ਤੁਸੀਂ ਦੇਖ ਹੀ ਸਕਦੇ ਹੋ, ਪਿੱਛੇ ਰਿਹਾ ਕੁਛ ਨਹੀਂ ਹੈਗਾ। ਇੱਧਰ ਵੀ ਸਾਡੇ ਏਰੀਏ 'ਚ ਇਹ ਵੀ ਖਤਮ ਹੋ ਗਿਆ ਸਿਸਟਮ ਸਾਰਾ। ਅਤੇ ਅਸੀਂ ਤਾਂ ਸਰ ਇਸ ਤਰ੍ਹਾਂ ਹੀ ਉਸ ਦਿਨ ਤੇ ਬਚ ਬਚਾ ਕੇ, ਬਾਕੀ ਬਚ ਬਚਾ ਕੇ ਆਪਣਾ ਇੱਥੇ ਧੂਸੀ 'ਤੇ ਡੇਰਾ ਲਾ ਕੇ ਬੈਠੇ ਹਾਂ ਸਰ।
ਬਾਕੀ ਜੀ ਵੀ ਘਰ ਦੇ ਚੱਲ ਗਏ।
ਅਤੇ ਬਾਕੀ ਆਪਣੇ ਨੁਕਸਾਨ ਕਾਫੀ ਹੋ ਗਿਆ, ਡੰਗਰ ਵੱਛੇ ਦਾ ਵੀ ਹੋ ਗਿਆ, ਭੇਡ ਬੱਕਰੀ ਦਾ ਹੋ ਗਿਆ, ਬਾਕੀ ਜੀਆਂ ਦਾ ਵੀ ਨੁਕਸਾਨ, ਚਾਰ ਜੀਅ ਸਾਡੇ ਗੁਆਂਢੀਆਂ ਦੇ ਤੁਰ ਗਏ ਆ।
ਤਿੰਨ ਬੱਚੇ ਹੁੰਦੇ ਚ ਇੱਕ ਮਾਈ ਸੀ 70 ਕੁ ਸਾਲ ਦੀ।
ਲੱਭੇ ਵੀ ਹੈ ਉਹਨਾਂ 'ਚ ਜੀ?
ਉਹਨਾਂ ਵਿੱਚ ਇੱਕ ਮਾਈ ਲੱਭੀ, ਇੱਕ ਕੁੜੀ ਲੱਭੀ, ਮੁੰਡੇ ਦੋਨੇ ਨਹੀਂ ਲੱਭੇ। ਅਸੀਂ ਚੜ੍ਹੇ ਸਰ ਲੱਭਣ, ਰੋਜ਼ ਲੱਭਣੇ ਅਸੀਂ, ਉਹ ਲੱਭੇ ਨਹੀਂ ਤੇ ਮਿੱਟੀ ਥੱਲੇ ਆ ਕੇ ਉਹਨੇ ਜ਼ਿਆਦਾ ਉਹ ਲੱਭੇ ਨਹੀਂ ਸਾਨੂੰ ਸਰ। ਤੇ ਬਾਕੀ ਤੁਸੀਂ ਸਰ ਦੇਖ ਹੀ ਰਹੇ ਹੋ, ਰਾਵੀ ਦਰਿਆ ਨੇ ਇੰਨਾ ਕੁ ਮਾਰ ਦਿੱਤੀ ਹੈ ਸਾਨੂੰ ਵੀ ਅਸੀਂ ਕੀ ਆਖ ਸਕਦੇ ਹਾਂ, ਤੁਸੀਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਹੈ ਤੇ ਅਸੀਂ ਤੇ ਕਿਸੇ ਬੰਨੇ ਜੋਗੇ ਰਹੇ ਨਹੀਂ ਹੁਣ ਸਾਨੂੰ।
ਕੋਈ ਮਦਦ ਵਗੈਰਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੋਵੇ?
ਹਾਂਜੀ ਬਿਲਕੁਲ ਸਰ, ਸਰਕਾਰ ਤਾਂ ਅਸੀਂ ਕਿੱਦਾਂ ਆਖੀ ਨਹੀਂ ਕੀਤੀ, ਸਰਕਾਰ ਰੋਟੀ ਖਰਚਾ ਪਾਣੀ ਪਹੁੰਚਾਉਣ ਡਈ ਦੀ ਹੈ। ਫਿਰ ਮੁਸ਼ਕਲ ਇਹ ਹੈ ਡੰਗਰਾਂ ਪਸ਼ੂਆਂ ਵਾਸਤੇ, ਤੁਸੀਂ ਦੇ ਦਿਨ ਕਿੰਨੇ ਕੁ ਦਿਨ ਕੱਟ ਲਾਂਗੇ, 10 ਦਿਨ ਕੱਟਾਂ, 5 ਦਿਨ ਕੱਟਾਂ, ਆਖਰਕਾਰ ਰਸਤਾ ਉਹ ਛੱਡਣਾ ਪੈਣਾ ਸਾਨੂੰ। ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਚਲੋ ਕਿਤੇ ਸਰਕਾਰੀ ਸੁਰਕਰੀ ਜਗ੍ਹਾ ਸਾਨੂੰ ਕਿਤੇ ਥੋੜ੍ਹੀ ਬਹੁਤੀ ਮਿਲ ਜਾਏ ਤਾਂ ਉੱਥੇ ਆਪਣਾ ਗੁਜ਼ਾਰਾ ਅਸੀਂ ਕਰ ਸਕਦੇ ਹਾਂ।
ਇਹ ਘਰ ਮਾਲਕੀ 'ਚ ਸੀਗੇ?
ਹਾਂਜੀ ਸਰ, ਮਾਲਕੀ 'ਚ ਰਿਸ਼ਤੇ ਵਾਲੀ ਜਗ੍ਹਾ ਸਾਡੀ ਸਰ। ਹਾਂ, ਇਹ ਸਾਡੀ ਰਿਸ਼ਤੇ ਵਾਲੀ ਜਗ੍ਹਾ ਸਾਡੀ, ਇਹ ਇੱਕ ਕਿੱਲਾ ਜਗ੍ਹਾ ਸਾਰੀ ਜਿਹੜੀ ਇਹ ਰਿਸ਼ਤੇ ਵਾਲੀ ਜਗ੍ਹਾ, ਇਹ ਤਾਂ ਬਿਲਕੁਲ ਖਤਮ ਹੋ ਗਈ। 3-4 ਕਨਾਲ ਜਗ੍ਹਾ ਬਚੀ ਸਾਰੀ ਸਾਡੀ ਇੱਥੇ। ਬਾਕੀ ਇਹ ਘਰ ਕੋਲੇ ਸਾਡੇ ਸਾਹਮਣੇ ਤੇ ਟੀਨਾ ਸ਼ੀਨਾ ਵਗੈਰਾ, ਸ਼ੈੱਡ should ਵਗੈਰਾ ਖਤਮ ਹੋ ਗਿਆ। ਤੂੜੀ ਲਾਈ ਸੀ ਅੰਦਰ, ਉਹ ਖਤਮ ਹੋ ਗਈ ਹੈ। ਬੰਡਾ ਛੰਡਾ ਲਾਇਆ ਸੀ ਡੰਗਰਾਂ ਵਾਸਤੇ, ਉਹ ਵੀ ਖਤਮ, ਰੋੜ ਰੜ ਗਿਆ। ਜੋ ਵੀ ਕਣਕ ਸ਼ਣਕ ਅਸੀਂ ਮਿਹਨਤ ਕਰਕੇ ਕੀਤੀ ਸੀ, ਉਹ ਵੀ ਖਤਮ ਹੀ ਹੋ ਗਈ। ਤੇ ਅਸੀਂ ਦੇਖ ਹੀ ਲਿਆ ਸਾਰਾ ਸਿਸਟਮ ਸਰ। ਤੇ ਇਸ ਤਰ੍ਹਾਂ ਹੀ ਹੁਣ ਗੁਜ਼ਾਰੇ, ਸਵੇਰੇ ਮਿਲ ਜਾਂਦੀ ਹੈ, ਸ਼ਾਮ ਨੂੰ ਖਾ ਲੈਂਦੇ ਹਾਂ, ਸ਼ਾਮ ਨੂੰ ਮਿਲਦੀ ਸਵੇਰੇ ਖਾ ਲੈਂਦੇ ਹਾਂ, ਉੱਥੇ ਚੱਲ ਗਏ ਹਾਂ। ਤੇ ਜੋ ਵੀ ਹੁਣ ਸਰਕਾਰ ਵੱਲੋਂ ਸਾਡੀ ਕੋਈ ਸਹਾਇਤਾ ਕੀਤੀ ਜਾਏ ਤਾਂ ਠੀਕ ਹੀ ਹੈ।
क्या नाम है आपका?
इसरार।
क्या बात हुई है इधर जो हड़ आया, कहते हैं आपके परिवार भी जहाँ थे,
हाड़ आया, सब्जी सब चली गई पानी में, और क्या हुआ। और क्या नाम अपने ठेके पे पैड़ी ली थी, वो क्या नाम अपने रुड़ गई वो सारी, जो सामान सुमान था वो भी रुड़ गया सब। और अब ऐसा ही चल रहा है गुजारा भाई।
कैसे फिर चल रहा है गुजारा? जैसे कितने कितने का नुकसान हुआ मैक्सिमम आपका?
हाँ, नुकसान हो गया कोई कम से कम 3 लाख का हो गया, 3-4 लाख।
सरकार कोई मदद कर रही है आपकी?
नहीं, अभी कुछ नहीं किया। अब रोटी पानी तो है मिली, और बाकी
क्या मांग करते हैं? मांग क्या करते हैं सरकार से?
मांग तो क्या करते हैं, अगर कोई दे दे तो अच्छा है, कुछ ना कुछ दे जाए।